ਦੇਖੋ, ਜਿਹੜੇ ਹੜ੍ਹ ਹੈ ਪੰਜਾਬ ਦੇ, ਪਹਿਲਾਂ ਤਾਂ ਦੇਖਣ ਵਾਲੀ ਗੱਲ ਹੈ ਕਿ ਕੁਦਰਤੀ ਤੌਰ ਤੇ ਘੱਟ ਹੈ, ਮੈਨ ਮੇਡ ਜ਼ਿਆਦਾ। ਇਨਸਾਨੀ ਗਲਤੀਆਂ ਕਰਕੇ ਮਾਨਵਤਾ ਦਾ ਨੁਕਸਾਨ ਜਿਹੜਾ ਉਹ ਬਹੁਤ ਜ਼ਿਆਦਾ ਹੋ ਰਿਹਾ। ਪਹਿਲੀ ਤਾਂ ਗੱਲ, ਅਸੀਂ ਪਿਛਲਾ ਜਿਹੜਾ ਇਤਿਹਾਸ ਹੈ ਉਹ ਤੋਂ ਸਬਕ ਸਿੱਖਣ ਦੀ ਕੋਸ਼ਿਸ਼ ਨਹੀਂ ਕਰਦੇ। ਹਾਲੇ ਤੱਕ ਬੀਬੀਐਮਬੀ ਨੇ ਉਹ ਸਿਸਟਮ ਨਹੀਂ ਬਣਾਇਆ ਜਿਹੜਾ ਕਿ ਇੰਨਾ ਲੰਬਾ ਸਮਾਂ ਡੈਮ ਦਾ ਪ੍ਰਬੰਧ ਰਨ ਕਰਨ ਤੋਂ ਬਾਅਦ ਇਹਨਾਂ ਕੋਲੇ ਹੋਣਾ ਚਾਹੀਦਾ ਹੈ ਕਿ ਕਿਸ ਮਹੀਨੇ ਕਿੰਨੀ ਸਟੋਰੇਜ ਕਰਨੀ ਚਾਹੀਦੀ ਹੈ ਔਰ ਕਿਸ ਮੰਥ ਦੇ ਵਿੱਚ ਡੈਮ ਪੂਰਾ ਖਾਲੀ ਕਰਕੇ ਤੇ ਨੈਕਸਟ ਸੀਜ਼ਨ ਵਾਸਤੇ ਤਿਆਰ ਕਰਨਾ ਚਾਹੀਦਾ। ਜਿੰਨੀ ਐਡਵਾਂਸਮੈਂਟ ਹੋਈ ਹੈ ਟੈਕਨੋਲੋਜੀ ਦੀ, ਉਹਦਾ ਵੀ ਪੂਰਾ ਲਾਭ ਨਹੀਂ ਲਿਆ ਜਾ ਰਿਹਾ ਕਿ ਪਹਾੜੀ ਖੇਤਰ ਦੇ ਵਿੱਚ, ਕੈਚਮੈਂਟ ਏਰੀਆ ਦੇ ਵਿੱਚ ਬਾਰਿਸ਼ ਨੂੰ ਅਸੀਂ ਪ੍ਰੋਪਰ ਉਹਦੇ ਅਨੁਮਾਨ ਟਾਈਮ ਸਿਰ ਲਾ ਸਕੀਏ। ਹਾਲੇ ਉੱਥੇ ਵੀ ਬਹੁਤ ਵਾਰੀ ਅਸੀਂ ਦੇਖਦੇ ਹਾਂ ਕਿ ਫੇਲ ਹੁੰਦੇ। ਵਾਰਨਿੰਗ ਟਾਈਮ ਸਿਰ ਦੇਣੀ, ਉੱਥੇ ਵੀ ਬਹੁਤ ਵੱਡੀਆਂ ਕਮੀਆਂ ਰਹਿੰਦੀਆਂ। ਔਰ ਵੱਡੀ ਗੱਲ ਹੈ ਕਿ ਅਸੀਂ ਜਾਗਦੇ ਉਦੋਂ ਆ ਜਦੋਂ ਪਾਣੀ ਡੈਮਾਂ ਚੋਂ ਛੱਡਿਆ ਜਾਂਦਾ। ਜਿਹੜੇ ਸਰਕਾਰਾਂ ਨੇ ਪ੍ਰੈਪਰੇਸ਼ਨ ਕਰਨੀ ਹੁੰਦੀ ਹੈ ਕਿ ਜਿਹੜੇ ਦਰਿਆ ਨੇ, ਇਹਨਾਂ ਤੇ ਜਿਹੜੇ ਧੁੱਸੀ ਬੰਨ੍ਹ ਹੈ, ਉਹਨਾਂ ਵਾਸਤੇ ਸਮੇਂ ਸਿਰ ਪੈਸੇ ਰਿਲੀਜ਼ ਕੀਤੇ ਜਾਣ, ਇਹਨਾਂ ਦੀ ਲਗਾਤਾਰ ਚੈਕਿੰਗ ਹੋਵੇ, ਜਿੱਥੇ ਕਮਜ਼ੋਰ ਹੈ ਬੰਨ੍ਹ ਉਹਨੂੰ ਬੰਨ੍ਹਿਆ ਜਾਵੇ, ਇਹ ਚੀਜ਼ਾਂ ਲਗਾਤਾਰ ਨਹੀਂ ਹੁੰਦੀਆਂ। ਜਿਹੜੀ ਨਦੀਆਂ ਨਾਲਿਆਂ ਦੀ ਸਫਾਈ ਦਾ ਕੰਮ ਜਿਹੜਾ ਪਹਿਲਾਂ ਮਹੀਨਿਆਂ ਤੇ ਕੁਝ ਮਹੀਨੇ ਪਹਿਲਾਂ ਹੋਣਾ ਚਾਹੀਦਾ, ਉਹ ਕੰਮ ਸਮੇਂ ਸਿਰ ਨਹੀਂ ਕੀਤਾ ਜਾਂਦਾ। ਜਿਹੜੀ ਪ੍ਰਸ਼ਾਸਨਿਕ ਟ੍ਰੇਨਿੰਗ ਹੁੰਦੀ ਹੈ ਕਿ ਜੇ ਐਮਰਜੈਂਸੀ ਦੀ ਸਥਿਤੀ ਆਉਂਦੀ ਹੈ ਤੇ ਲੋਕਾਂ ਨੂੰ ਰੈਸਕਿਊ ਕਿੱਦਾਂ ਕਰਨਾ, ਉਹਦੇ ਵਿੱਚ ਵੀ ਤਾਲਮੇਲ ਦੀ ਬਹੁਤ ਵੱਡੀ ਘਾਟ ਹੈ, ਜਿੱਥੋਂ ਪਤਾ ਲੱਗਦਾ ਕਿ ਪ੍ਰੋਪਰ ਜਿਹੜੀਆਂ ਰਿਹਰਸਲਾਂ ਪਹਿਲਾਂ ਨਹੀਂ ਕੀਤੀਆਂ ਜਾਂਦੀਆਂ, ਜਿਹਦੇ ਕਰਕੇ ਮੌਕੇ ਤੇ ਇਸ ਵੇਲੇ ਜੇ ਲੋਕਾਂ ਨੂੰ ਬਚਾਇਆ ਤੇ ਲੋਕਾਂ ਨੇ ਆਪ ਬਚਾਇਆ, ਸਮਾਜ ਸੇਵੀ ਜਥੇਬੰਦੀਆਂ ਨੇ ਬਚਾਇਆ, ਐਸਜੀਪੀਸੀ ਸਹਿਯੋਗ ਵਾਸਤੇ ਨਿਕਲੀ ਹੈ, ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਲੋਕਾਂ ਦੇ ਨਾਲ ਜਿਹੜਾ ਉਹ ਖੜਾ ਹੋਇਆ। ਇਸ ਕਰਕੇ ਮਦਦ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਜਿਹੜੇ ਹੜ੍ਹ ਪੀੜਤ ਪਰਿਵਾਰਾਂ ਦੀ ਜ਼ਿਆਦਾ ਕੀਤੀ ਹੈ। ਜੋ ਸਰਕਾਰਾਂ ਦਾ ਰੋਲ ਸੀ, ਚਾਹੇ ਕੇਂਦਰ ਸਰਕਾਰ ਹੈ ਚਾਹੇ ਸੂਬਾ ਸਰਕਾਰ ਹੈ, ਮੈਂ ਕਹਿ ਸਕਦਾ ਕਿ ਦੋਨੇ ਸਰਕਾਰਾਂ ਫੇਲ ਹੋਈਆਂ। ਇਹ ਕੋਈ ਰਾਜਨੀਤੀ ਦੀ ਗੱਲ ਨਹੀਂ ਹੈ। ਪਰ ਤੁਸੀਂ ਦੇਖੋ ਵੀ ਕੱਲ ਕਿੰਨੇ ਦਿਨ ਹੋ ਗਏ, ਕਿੰਨਾ ਨੁਕਸਾਨ ਹੋ ਗਿਆ ਤੇ ਕੱਲ ਕੇਂਦਰ ਦੇ ਮੰਤਰੀ ਸਾਹਿਬ ਪਹਿਲੀ ਵਾਰੀ ਪੰਜਾਬ ਆਏ ਨੇ। ਤੇ ਕੀ ਇਹ ਕਿੰਨਾ ਕੁ ਦੂਰ ਹੈ ਇੱਥੋਂ ਦਿੱਲੀ? ਮਤਲਬ ਬਾਈ ਏਅਰ 1 ਘੰਟੇ ਲੱਗਦਾ ਨਾ। ਤੇ 1 ਘੰਟੇ ਦੇ ਸਫ਼ਰ ਨੂੰ ਪਲਾਨ ਕਰਦਿਆਂ ਤੁਹਾਨੂੰ ਇੰਨੇ ਦਿਨ ਨਿਕਲ ਗਏ, ਜਦੋਂ ਕਿ ਅੱਧਾ ਪੰਜਾਬ ਪਾਣੀ 'ਚ ਡੁੱਬ ਚੁੱਕਿਆ। ਇਸ ਕਰਕੇ ਫੌਜ ਟਾਈਮ ਸਿਰ ਬੁਲਾਈ ਜਾਣੀ ਚਾਹੀਦੀ ਸੀ, ਬਹੁਤ ਲੇਟ ਹੋਈ ਹੈ ਔਰ ਬੜੀ ਥੋੜੀ ਗਿਣਤੀ ਦੇ ਵਿੱਚ ਫੌਜ ਕੁਝ ਥਾਵਾਂ ਤੇ ਰੈਕੁਜ਼ੀਟ ਕੀਤੀ ਗਈ ਹੈ, ਬਾਕੀ ਥਾਵਾਂ ਤੇ ਆਈ ਨਹੀਂ। ਇਹ ਚੀਜ਼ਾਂ ਇੱਥੋਂ ਸਰਕਾਰਾਂ ਨੂੰ ਸਬਕ ਸਿੱਖਣਾ ਚਾਹੀਦਾ ਕਿ ਤਮਾਸ਼ਬੀਨੀ ਨਾਲ ਲੋਕ ਨਹੀਂ ਬਚਾਏ ਜਾ ਸਕਦੇ।
ਸਰ, ਚੰਡੀਗੜ੍ਹ ਵਿਖੇ ਅੱਜ ਪ੍ਰੈਸ ਕਾਨਫਰੰਸ ਬੀਬੀਐਮਬੀ ਦੇ ਚੇਅਰਮੈਨ ਨੇ ਕੀਤੀ ਤੇ ਆਪਣੀ ਪਿੱਠ ਥਪਥਪਾਈ ਕਿ ਜੇ ਪੰਜਾਬ ਦੇ ਹਾਲਾਤ ਕੁਝ ਠੀਕ ਨੇ ਤਾਂ ਬੀਬੀਐਮਬੀ ਨੇ ਡੈਮਾਂ ਦੇ ਵਿੱਚ ਪਾਣੀ ਨੂੰ ਕੰਟਰੋਲ ਕੀਤਾ, ਜੇ ਡੈਮ ਨਾ ਹੋਣ ਤਾਂ ਜੂਨ ਤੋਂ ਹੀ ਸ਼ੁਰੂ ਹੋ ਜਾਣਾ ਸੀ, ਮਈ ਤੋਂ ਜਿਹੜੇ ਹੜ੍ਹ ਆਉਣੇ ਸ਼ੁਰੂ ਹੋ ਜਾਣੇ ਸੀ।
ਬੀਬੀਐਮਬੀ ਦੇ ਚੇਅਰਮੈਨ ਸਾਹਿਬ ਨੂੰ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਵੀ ਸਾਰੇ ਡੈਮ ਤੁਹਾਡੇ ਅੰਡਰ ਆਉਂਦੇ ਆ, ਇਕੱਲਾ ਇੱਕ ਤਾਂ ਆਉਂਦਾ ਨਹੀਂ।
ਤੇ ਜਿਹੜਾ ਮਾਧੋਪੁਰ ਹੈੱਡਵਰਕਸ ਦਾ ਜਿਹੜਾ ਉਹਦਾ ਮੇਨ ਗੇਟ ਹੀ ਟੁੱਟ ਗਿਆ, ਉਹਦੀ ਜ਼ਿੰਮੇਵਾਰੀ ਤੁਸੀਂ ਲੈਂਦੇ ਹੋ? ਸ਼ਾਬਾਸ਼ ਏ, ਤੇ ਤੁਹਾਨੂੰ ਅਸੀਂ ਦੇਣ ਨੂੰ ਤਿਆਰ ਹਾਂ, ਕੋਈ ਇਹਦੇ ਤੋਂ ਤੁਸੀਂ ਮੁਨਕਰ ਨਹੀਂ ਹੁੰਦੇ, ਪਰ ਉਹਦੀ ਜ਼ਿੰਮੇਵਾਰੀ ਕੌਣ ਲਊਗਾ? ਕਿਤੇ ਨਾ ਕਿਤੇ ਤੁਹਾਡੀ ਵੱਡੀ ਜਿਹੜੀ ਹੈ ਅਣਗਹਿਲੀ ਹੈ ਬਹੁਤ ਵੱਡੀ, ਕਿ ਐਡਾ ਵੱਡਾ ਇਨਫਰਾਸਟ੍ਰਕਚਰ ਜ਼ਮੀਨ ਤੇ ਡਿੱਗ ਪਿਆ, ਤੁਹਾਡਾ ਇੱਕ ਮੁਲਾਜ਼ਮ ਜਿਹੜਾ ਮੌਕੇ ਤੇ ਗੇਟ ਖੋਲ੍ਹਦਾ ਸੀ, ਉਹਦੀ ਜਾਨ ਜਾਂਦੀ। ਅੱਜ ਵੀ ਪੰਜਾਬ ਦੇ ਵਿੱਚ 49 ਦੇ ਕਰੀਬ ਮੌਤਾਂ ਹੋ ਚੁੱਕੀਆਂ ਨੇ, ਕੋਈ ਛੋਟਾ ਨਹੀਂ ਹੈ। ਜਾਨਵਰਾਂ ਦੀ ਗਿਣਤੀ ਕੋਈ ਨਹੀਂ। ਤੁਸੀਂ ਜਾ ਕੇ ਦੇਖੋ ਉਧਰ ਡੇਰਾ ਬਾਬਾ ਨਾਨਕ ਵਾਲੇ ਪਾਸੇ, ਦੀਨਾਨਗਰ ਵਾਲੇ ਪਾਸੇ ਕਿਵੇਂ ਮੱਝਾਂ ਗਾਵਾਂ ਉੱਥੇ ਮਰੀਆਂ ਹੋਈਆਂ, ਉਹਨਾਂ ਨੂੰ ਚੁੱਕਣ ਵਾਲਾ ਕੋਈ ਨਹੀਂ ਹੈ। ਲੋਕੀ ਹੁਣ ਉੱਥੇ ਜਿਹੜੀ ਜੇਸੀਬੀਆਂ ਯੂਜ਼ ਕਰਕੇ ਤੇ ਧਰਤੀ 'ਚ ਦਬਾ ਕੇ ਵਿਚਾਰੇ ਵੀ ਬਿਮਾਰੀ ਨਾ ਫੈਲ ਜਾਏ, ਬਦਬੂ ਨਾ ਫੈਲ ਜਾਵੇ, ਆਪ ਲੋਕੀ ਲੱਗੇ ਹੋਏ ਆ।
ਗਰਾਊਂਡ ਰਿਐਲਿਟੀ ਵੀ ਲੋਕ ਜਿਹੜਾ ਸਿੱਧਾ ਸਵਾਲ ਬੀਬੀਐਮਬੀ ਦੇ ਉੱਪਰ ਵੀ ਚੱਕ ਰਹੇ ਕਿ ਮਿਸਮੈਨੇਜਮੈਂਟ ਹੈ, ਜਦੋਂ ਇੰਨੀਆਂ ਬਾਰਿਸ਼ਾਂ ਹੋਣ ਦੀ ਪ੍ਰੈਡਿਕਸ਼ਨ ਪਹਿਲਾਂ ਹੀ ਆ ਚੁੱਕੀ ਸੀ ਤਾਂ ਪਹਿਲਾਂ ਵਾਟਰ ਕਿਉਂ ਰਿਲੀਜ਼ ਨਹੀਂ ਕੀਤਾ?
ਨਹੀਂ, ਮੈਂ ਤਾਂ ਅੱਗੇ ਕਿਹਾ ਨਾ ਕਿ ਇੰਜੀਨੀਅਰਸ ਨੂੰ ਜਿਹੜੀਆਂ ਐਡਵਾਂਸਮੈਂਟ ਆਫ ਟੈਕਨੋਲੋਜੀ ਹੈ, ਉਹਦਾ ਪ੍ਰੋਪਰ ਯੂਟਿਲਾਈਜੇਸ਼ਨ ਕਰਨੀ ਚਾਹੀਦੀ। ਅਸੀਂ 18ਵੀਂ ਸਦੀ ਵਾਲੇ ਤਰੀਕੇ ਹੈਗੇ ਵੀ ਪੁੱਛਿਆ ਵੀ ਪਿੱਛੇ ਕਿੰਨਾ ਕੁ ਮੀਂਹ ਪੈ ਰਿਹਾ, ਅੱਜ ਕਹਿੰਦੇ ਵੱਧ ਪੈ ਰਿਹਾ, ਅੱਜ ਕਹਿੰਦੇ ਘੱਟ ਪੈ ਰਿਹਾ, ਇਹਦੇ ਨਾਲ ਗੱਲ ਨਹੀਂ ਚੱਲਣੀ। ਬੜੀ ਐਡਵਾਂਸ ਟੈਕਨੋਲੋਜੀ ਹੁਣ ਆ ਗਈ ਹੈ ਕਿ ਅਸੀਂ ਜਿਹੜਾ ਹੈਗਾ ਐਡਵਾਂਸ ਦੇ ਵਿੱਚ ਪਤਾ ਲੱਗਦਾ ਵੀ ਕਿੰਨੀ ਬਾਰਿਸ਼ ਹੋਏਗੀ ਜਾਂ ਕਿਸ ਤਰ੍ਹਾਂ ਦਾ ਖਤਰਾ। ਇਹ ਚੀਜ਼ਾਂ ਇਹਨਾਂ ਨੂੰ ਜਿਹੜੀਆਂ ਪ੍ਰੋਪਰ ਡੈਮਾਂ ਦੇ ਉੱਤੇ ਯੂਜ਼ ਕਰਨੀ ਚਾਹੀਦੀ।
ਪੋਸਟ ਫਲੱਡ ਸਿਚੁਏਸ਼ਨ ਵੀ ਜਿਹੜੀ ਹੈ ਜੀ, ਉਹਦੇ ਲਈ ਵੀ ਬੀਬੀਐਮਬੀ ਵੱਲੋਂ, ਸੌਰੀ, ਕੇਂਦਰ ਸਰਕਾਰ ਦੇ ਵੱਲੋਂ ਅਜੇ ਤੱਕ ਨਾ ਤਾਂ ਕੋਈ ਰਾਹਤ ਪੈਕੇਜ ਜਾਰੀ ਕੀਤਾ ਗਿਆ ਮੰਤਰੀ
ਪਹਿਲਾਂ ਮੈਨੂੰ ਪੁੱਛੋ ਵੀ ਪਿੱਠ ਤਾਂ ਥਪਥਪਾਈ ਜਾਂਦੇ ਆ। ਆਹ ਨਹਿਰਾਂ ਬੀਬੀਐਮਬੀ ਦੇ ਕੰਟਰੋਲ 'ਚ ਹੀ ਨੇ ਨਾ?
ਜੀ।
ਤੇ ਕਿੰਨੇ ਥਾਂ ਤੇ ਪਾੜ ਪਿਆ ਇੱਥੇ ਦੇਖੋ। ਇਹ ਤਾਂ ਜਿਹੜੀ ਹੈ ਰਾਤ ਨੂੰ ਆ ਕੇ ਪਬਲਿਕ ਖੜ ਜਾਂਦੀ ਹੈ।
ਜੀ।
ਜਿਹੜੀ ਹੈ ਇਹ ਨਹਿਰਾਂ ਤਾਂ ਹੁਣ ਭਾਖੜਾ ਮੇਨ ਲਾਈਨ ਤੇ ਇਹਨਾਂ ਦੇ, ਇਹ ਦੂਜਾ ਵੀ ਇਹੀ ਮੈਨੇਜ ਕਰਦੇ ਨਾ, ਤੇ ਉਹਦੇ ਤੇ ਕਿੰਨੇ ਥਾਂ ਪਾੜ ਪਿਆ ਆ। ਤੁਹਾਡੇ ਕੋਲ ਇੱਥੇ ਕੀਰਤਪੁਰ ਸਾਹਿਬ ਤੇ ਪਾੜ ਪਿਆ, ਪਹਾੜਾਂ ਵਾਲੇ ਪਾਸੇ ਪੈ ਗਿਆ, ਇਸ ਕਰਕੇ ਸੜਕ ਦੀ ਆਵਾਜਾਈ ਬੰਦ ਹੋ ਗਈ ਤੇ ਪਿੰਡ ਬਚ ਗਏ। ਤੇ ਜੇ ਉਹ ਹਾਈਵੇ ਵਾਲੇ ਪਾਸੇ ਨੂੰ ਜਿੱਧਰ ਪਿੰਡ ਨੇ ਉਸ ਪਾਸੇ ਨੂੰ ਪੈ ਜਾਂਦਾ ਤਾਂ ਕੀ ਬਣਦਾ?
25 ਥਾਵਾਂ ਤੇ ਪਾੜ।
ਇੱਕ ਥਾਂ ਤੇ ਨਹੀਂ ਪਾੜ ਪਿਆ, ਕਿੰਨੇ ਥਾਵਾਂ ਦੇ ਉੱਤੇ ਪਾੜ ਪਏ। ਤੇ ਜੇ ਇਹਦੀ ਐਡਵਾਂਸ ਦੇ ਵਿੱਚ ਚੈਕਿੰਗ ਹੋਈ ਹੁੰਦੀ, ਵੀਕਰ ਪੁਆਇੰਟ ਡਿਟੈਕਟ ਹੋਏ ਹੁੰਦੇ, ਉਹਨਾਂ ਤੇ ਪ੍ਰੋਪਰ ਤੁਸੀਂ ਰੀਇਨਫੋਰਸ ਕੀਤੇ ਹੁੰਦੇ, ਤੇ ਇਹ ਚੀਜ਼ਾਂ ਨਹੀਂ ਹੋਣੀਆਂ ਸੀ। ਇਹ ਮੈਂ ਕਹਿ ਰਿਹਾ ਨਾ ਕਿ ਤੁਹਾਨੂੰ ਅਖੀਰ ਤੇ ਪਾਣੀ ਡਾਊਨ ਕਰਨਾ ਪਿਆ, ਫਿਰ ਤੁਹਾਡੀਆਂ ਪਲੇਟਾਂ ਵੀ ਦੋਨੇ ਪਾਸਿਆਂ ਤੋਂ ਜਿਹੜੀਆਂ ਨਹਿਰਾਂ ਦੀਆਂ ਉਖੜ ਗਈਆਂ। ਇਹ ਨੁਕਸਾਨ ਤਾਂ ਹੋਏ ਨਾ ਹੋਏ। ਕਿਉਂ ਨੁਕਸਾਨ ਹੋਏ? ਕਿਉਂਕਿ ਹੁਣ ਤੁਸੀਂ ਮੌਕੇ ਤੇ ਆ ਕੇ ਜਾਗੇ, ਜਦੋਂ ਨਹਿਰਾਂ 'ਚ ਪਾਣੀ ਜਿਹੜਾ ਤੁਹਾਨੂੰ ਭੇਜਣਾ ਮੁਸ਼ਕਲ ਹੋ ਰਿਹਾ ਸੀ, ਜਿਹੜੀ ਹੈ ਨਹਿਰਾਂ ਦੇ ਕੰਢੇ ਟੁੱਟਣੇ ਸ਼ੁਰੂ ਹੋ ਗਏ ਸੀ, ਕਈ ਥਾਵਾਂ ਤੇ ਪਾੜ ਪੈਣੇ ਸ਼ੁਰੂ ਹੋ ਗਏ ਸੀ, ਤੇ ਵੱਡੇ ਉਦੋਂ ਹਾਲਾਤਾਂ ਕਰਕੇ ਤੁਹਾਨੂੰ ਇਮੀਡੀਏਟਲੀ ਵਾਟਰ ਲੈਵਲ ਡਾਊਨ ਕਰਨੇ ਪਏ।
ਕੇਂਦਰ ਸਰਕਾਰ ਵੱਲੋਂ ਸਰ ਕੋਈ ਰਾਹਤ ਪੈਕੇਜ ਨਹੀਂ?
Flood affected Punjab.
ਇਹੀ ਮੈਂ ਕਿਹਾ ਨਾ ਕਿ ਜਿਹੜਾ ਸਰਕਾਰਾਂ ਦੇ ਜ਼ਿੰਮੇਵਾਰ ਹੁੰਦਾ ਨਾ, ਉਦੋਂ ਸਾਡੀ ਸਰਕਾਰ ਵੀ ਪਹਿਲਾਂ ਦਮਗਜੇ ਮਾਰੀ ਜਾਂਦੀ ਸੀ ਪਿਛਲੇ ਸਾਲ ਵੀ ਮੈਨੂੰ ਕਿਸੇ ਦੀ ਲੋੜ ਨਹੀਂ, ਮੇਰੇ ਕੋਲ ਡਿਜ਼ਾਸਟਰ ਮੈਨੇਜਮੈਂਟ ਦਾ ਇੰਨਾ ਪੈਸਾ ਪਿਆ, ਤੇ ਹੁਣ ਖਰਚਾ ਕਿਉਂ ਨਹੀਂ? ਸਿਸਟਮ ਹੁੰਦਾ ਇੱਕ ਕਿ ਜਦੋਂ ਇਮੀਡੀਏਟਲੀ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ, ਨਾਲ ਦੀ ਨਾਲ ਇੱਕ ਟੀਮ ਅਫਸਰਾਂ ਦੀ ਬੈਠਦੀ ਹੈ ਜਿਹੜੀ ਡੈਮੇਜ ਦਾ ਵੇਰਵਾ ਬਣਾ ਕੇ ਇਮੀਡੀਏਟਲੀ ਕੇਂਦਰ ਕੋਲੋਂ ਪ੍ਰਵਾਨਗੀਆਂ ਲੈ ਕੇ ਨਾਲ ਦੀ ਨਾਲ ਫੰਡ ਰਿਲੀਜ਼ ਕਰਦੀ। ਸਾਡਾ ਧਿਆਨ ਤੇ ਕਿ ਪਹਿਲਾਂ ਅਸੀਂ ਕੈਮਰੇ ਬਣਾਉਣ ਤੇ ਰਹਿੰਦੇ ਹਾਂ, ਫਿਰ ਸਾਨੂੰ ਕੋਈ ਰੋਟੀ ਪਕਾ ਕੇ ਲਿਆ ਕੇ ਦੇਵੇ, ਅਸੀਂ ਬਹਿ ਕੇ ਖਾਈਏ, ਫਿਰ ਉਹ ਰੋਟੀ ਵਾਪਸ ਫੜਾਉਣੀ ਹੁੰਦੀ, ਉਹ ਸਾਰੇ ਸ਼ਾਟ ਕਿੰਨੀ ਵਾਰੀ ਵੀ ਚੰਗਾ ਆ ਗਿਆ, ਨਹੀਂ ਆ ਗਿਆ, ਉਸੇ 'ਚ ਟਾਈਮ ਵੇਸਟ ਕੀਤਾ ਜਾਂਦਾ।
ਮੁੱਖ ਮੰਤਰੀ ਸਾਹਿਬ ਤੇ ਹੁਣ ਬਿਮਾਰ ਪਏ ਨੇ ਬਹੁਤ ਜ਼ਿਆਦਾ।
ਚਲੋ, ਅਸੀਂ ਉਹਨਾਂ ਦੀ ਚੰਗੀ ਸਿਹਤ ਵਾਸਤੇ ਕਾਮਨਾ ਕਰਦੇ ਹਾਂ। ਬਿਮਾਰ ਪੈ ਜਾਣਾ, ਕੋਈ ਵੀ ਬਿਮਾਰ ਹੋ ਸਕਦਾ, ਉਹ ਉਹਨਾਂ ਨੂੰ ਪਰਮਾਤਮਾ ਤੰਦਰੁਸਤੀ ਬਖਸ਼ੇ, ਸਾਡੀ ਅਰਦਾਸ ਹੈ। ਲੇਕਿਨ ਇਹ ਸਿਸਟਮ ਜਿਹੜਾ ਹੈਗਾ, ਮੁੱਖ ਮੰਤਰੀ ਸਾਹਿਬ ਕਿਸੇ ਵੇਲੇ ਹੋ ਸਕਦੀ ਹੈ ਸਿਹਤ ਖਰਾਬ, ਪਰ ਜਿਹੜਾ ਸਿਸਟਮ ਹੈ ਓਵਰਆਲ ਉਹ ਤਾਂ ਕੰਮ ਕਰਦਾ ਰਹਿਣਾ ਚਾਹੀਦਾ।
ਚੰਡੀਗੜ੍ਹ ਬਾਰੇ ਸਰ ਤੁਸੀਂ ਗੱਲ ਕਰ ਰਹੇ ਸੀਗੇ, ਪੇਪਰ ਦੇ ਵਿੱਚ, ਅਜੀਤ ਦੇ ਵਿੱਚ ਖਬਰ ਵੀ ਛਪੀ ਹੈ।
ਦੇਖੋ, ਚੰਡੀਗੜ੍ਹ ਦੀ ਬੜੀ ਮੰਦਭਾਗੀ ਗੱਲ ਹੈ ਕਿ ਹੌਲੀ ਹੌਲੀ ਜਦੋਂ ਇਹ ਟੈਂਪਰੇਰੀ ਜਿਹੜਾ ਐਡਹੌਕ ਅਰੇਂਜਮੈਂਟ ਕੀਤਾ ਗਿਆ ਸੀ ਪੰਜਾਬ ਤੇ ਹਰਿਆਣੇ ਦੀ ਸਾਂਝੀ ਰਾਜਨੀਤੀ ਦਾ, ਤੇ 60-40 ਦੀ ਰੇਸ਼ੋ ਡਿਸਾਈਡ ਹੋਈ ਸੀ, ਕਿਉਂਕਿ ਇਹ ਅਲਟੀਮੇਟਲੀ ਪੰਜਾਬ ਨੂੰ ਆਉਣਾ ਸੀ। ਇਸ ਕਰਕੇ ਫੈਸਲਾ ਹੋਇਆ ਸੀ ਕਿ ਚੰਡੀਗੜ੍ਹ ਦਾ ਕੋਈ ਆਪਣਾ ਵੱਖਰਾ ਕੇਡਰ ਨਹੀਂ ਹੋਏਗਾ। 60% ਮੁਲਾਜ਼ਮ ਪੰਜਾਬ ਤੋਂ ਲੈ ਕੇ, 40 ਹਰਿਆਣੇ ਤੋਂ ਲੈ ਕੇ ਕੰਮ ਚਲਾਇਆ ਜਾਏ। ਅਫਸਰਾਂ ਦਾ ਵੀ ਆਪੋ ਦੇ ਵਿੱਚ ਡਿਵਾਈਡ ਹੋ ਗਿਆ ਸੀ ਕਿ ਕਿਹੜਾ ਅਫਸਰ ਪੰਜਾਬ ਤੋਂ ਆਏਗਾ, ਕਿਹੜਾ ਹਰਿਆਣੇ ਤੋਂ ਆਏਗਾ। ਹੁਣ ਇਹ ਹੌਲੀ ਹੌਲੀ ਪਹਿਲਾਂ ਇਹਨਾਂ ਨੇ ਆਪਣੇ ਕੇਡਰ ਪੈਦਾ ਕਰ ਲਏ, ਜਿਹਦਾ ਮਤਲਬ ਹੈ ਕਿ ਇਹ ਸੰਕੇਤ ਗਲਤ ਹੈ ਕਿ ਬਿਨਾਂ ਪੰਜਾਬ ਨੂੰ ਕੰਸਲਟ ਕੀਤੇ, ਬਿਨਾਂ ਹਰਿਆਣਾ ਨੂੰ ਕੰਸਲਟ ਕੀਤੇ ਆਪਣਾ ਵੱਖਰਾ ਕੇਡਰ ਕਾਇਮ ਕਰਨਾ ਸ਼ੁਰੂ ਕਰ ਦਿੱਤਾ। ਫਿਰ ਅਫਸਰ ਜਿਹੜੇ ਸੀ ਉਹ ਸੈਂਟਰ ਤੋਂ ਡੈਪੂਟੇਸ਼ਨ ਤੇ ਲਿਆ ਕੇ ਸਾਡੇ ਅਫਸਰ ਜਿਹੜੇ ਹੌਲੀ ਹੌਲੀ ਆ ਉੱਥੋਂ ਕੱਢਣੇ ਸ਼ੁਰੂ ਕਰ ਦਿੱਤੇ। ਫਿਰ ਸੈਂਟਰਲ ਸਰਵਿਸ ਰੂਲ ਜਿਹੜੇ ਆ ਉਹ ਲਗਾ ਦਿੱਤੇ। ਪਹਿਲਾਂ ਪੰਜਾਬ ਗਵਰਨਮੈਂਟ ਦੇ ਰੂਲ ਦਿੱਤੇ ਅਪਲਾਈ ਹੁੰਦੇ ਸੀ, ਹੁਣ ਸੈਂਟਰਲ ਸਰਵਿਸ ਰੂਲ ਲਗਾ ਦਿੱਤੇ। ਔਰ ਹੁਣ ਅੱਗੋਂ ਇਹ ਹੋ ਗਿਆ ਕਿ ਜਿਹੜੀ ਰਿਕਰੂਟਮੈਂਟ ਹੋਊਗੀ ਉਹ ਪੰਜਾਬ ਗਵਰਨਮੈਂਟ ਦੇ ਰੂਲਸ ਨਹੀਂ ਫਾਲੋ ਹੋਣਗੇ, ਉਹਦੇ 'ਚ ਸੈਂਟਰ ਰੂਲ ਫਾਲੋ ਕੀਤੇ ਜਾਣ। ਜਿਹੜਾ ਇੱਥੇ ਐਡਵਾਈਜ਼ਰ ਦੀ ਪੋਸਟ ਸੀ, ਉਹਦੀ ਥਾਂ ਤੇ ਚੀਫ ਸੈਕਟਰੀ ਪਰਮਾਨੈਂਟ ਲਾਤਾ। ਹੁਣ ਜਦੋਂ ਤੁਸੀਂ ਸੈਂਟਰ ਗਵਰਨਮੈਂਟ ਦੇ ਜਿਹੜੇ ਰਿਕਰੂਟਮੈਂਟ ਦੇ ਰੂਲ ਫਾਲੋ ਕਰੋਗੇ ਤੇ ਸਭ ਤੋਂ ਵੱਧ ਨੁਕਸਾਨ ਤੁਹਾਡੀ ਪੰਜਾਬੀ ਮਾਂ ਬੋਲੀ ਦਾ ਹੋਏਗਾ, ਕਿਉਂਕਿ ਜੇ ਤੁਸੀਂ ਪੰਜਾਬ ਗਵਰਨਮੈਂਟ ਦੇ ਰੂਲ ਫਾਲੋ ਕਰਦੇ ਹੋ ਤਾਂ ਜਿਹੜਾ ਉੱਥੇ EMPLOYEE ਲੱਗਦਾ ਉਹਨੂੰ 10ਵੀਂ ਤੱਕ ਪੰਜਾਬੀ ਪੜ੍ਹਨੀ ਪੈਂਦੀ ਹੈ, ਪਾਸ ਕਰਨੀ ਪੈਂਦੀ ਹੈ, ਤਾਂ ਜਾ ਕੇ ਲੱਗ ਸਕਦਾ। ਤੇ ਜਦੋਂ ਸੈਂਟਰ ਗਵਰਨਮੈਂਟ ਤੁਸੀਂ ਰੂਲ ਫਾਲੋ ਕਰਦੇ ਹੋ ਤੇ ਤੁਹਾਡਾ ਪੰਜਾਬੀ ਨਾਲੋਂ ਤਾਂ ਚੰਡੀਗੜ੍ਹ ਦਾ ਪੱਕੇ ਤੌਰ ਤੇ ਨਾਤਾ ਹੀ ਤੋੜਿਆ ਜਾ ਰਿਹਾ, ਤੁਹਾਡੀ ਮਾਂ ਬੋਲੀ ਤੁਹਾਡੀ ਆਪਣੀ ਰਾਜਧਾਨੀ ਦੇ ਵਿੱਚ ਖਤਮ ਕੀਤੀ ਜਾ ਰਹੀ ਹੈ।
ਇਸ ਕਰਕੇ ਬਹੁਤ ਵੱਡਾ ਨੁਕਸਾਨ, ਅਸੀਂ ਬਹੁਤ ਵਾਰੀ ਕਹਿ ਚੁੱਕੇ ਹਾਂ, ਕਦੀ ਤੁਸੀਂ ਵੱਖਰੀ ਜ਼ਮੀਨ ਦੇਣ ਦੀ ਗੱਲ ਉੱਥੇ ਕਰ ਲੈਂਦੇ ਹੋ, ਕਦੀ ਹਰਿਆਣੇ ਦੇ ਕਾਲਜ ਪੰਜਾਬ ਯੂਨੀਵਰਸਿਟੀ ਨਾਲ ਅਟੈਚ ਕਰਨ ਦੀ ਦੁਬਾਰਾ ਗੱਲ ਸ਼ੁਰੂ ਕਰ ਦਿੰਦੇ ਹੋ। ਇਹ ਸਾਰਾ ਕੁਝ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਨੂੰ ਗਲਤ ਸੰਕੇਤ ਦੇ ਰਿਹਾ ਕਿ ਤੁਸੀਂ ਚੰਡੀਗੜ੍ਹ ਨੂੰ ਪੱਕੇ ਤੌਰ ਦੇ ਉੱਤੇ ਜਿਹੜੀ ਹੈ ਯੂਟੀ ਬਣਾਉਣ ਵਾਲੇ ਪਾਸੇ ਤੁਰੇ ਹੋਏ ਹੋ। ਪੰਜਾਬ ਨੂੰ ਤੁਸੀਂ ਉਹਦੀ ਰਾਜਧਾਨੀ ਜਿਹੜੀ ਹੈ ਇੰਨੇ ਸਾਲਾਂ ਬਾਅਦ ਵੀ ਦੇਣ ਨੂੰ ਤਿਆਰ।
ਕੇਂਦਰ ਸਰਕਾਰ ਜਿਹੜੀ ਹੱਕ ਹੁੱਕ ਕਰਦੇ ਪੰਜਾਬ ਦੇ ਡਾਕਾ ਮਾਰ ਰਹੀ।
ਨਹੀਂ, ਇਹ ਵੀ ਜਦ ਜੋ ਕੁਝ ਹੋ ਰਿਹਾ, ਇਹ ਤਾਂ ਹੁਣ ਡਾਇਰੈਕਟ ਕੇਂਦਰ ਦੀ ਦਖਲਅੰਦਾਜ਼ੀ ਨਾਲ ਹੀ ਹੋ ਰਿਹਾ। ਇਹਦੇ ਤੇ ਤੇ ਕੋਈ ਦੂਜੀ ਸਟੇਟ ਨੂੰ ਅਸੀਂ ਨਹੀਂ ਬਲੇਮ ਕਰਦੇ। ਸਭ ਤੋਂ ਪਹਿਲਾਂ ਤਾਂ ਇਹ ਕੰਮ ਜਿਹੜਾ ਹੋ ਰਿਹਾ, ਇਹ ਠੀਕ ਹੈ ਕਿ ਹਰਿਆਣੇ ਨੂੰ ਖੁਸ਼ ਕੀਤਾ ਜਾ ਰਿਹਾ, ਪਰ ਕਰ ਤਾਂ ਕੇਂਦਰ ਸਰਕਾਰ ਹੀ ਰਹੀ।
ਇੱਕ ਅੱਜ ਦਾ ਪ੍ਰੋਗਰਾਮ ਹੈ ਜੀ, ਉਹਦੇ ਸੰਬੰਧ ਵਿੱਚ ਵਧਾਈ ਦੇ ਦਿਓ ਬਸ ਅੱਜ ਦੇ ਪ੍ਰੋਗਰਾਮ ਆਹ ਲਾ।
ਵਧਾਈ ਦੇ, ਵਧਾਈ ਦੇ, ਵਧਾਈ ਦੇ, ਵਧਾਈ ਦੇ।
ਭਾਈ ਜੈਤਾ ਜੀ ਦਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਵੱਡੀ ਗਿਣਤੀ ਸੰਗਤਾਂ ਵੀ ਪੁੱਜੀਆਂ ਨੇ, ਕੀ ਕਹੋਗੇ ਤੁਸੀਂ?
ਅੱਜ ਦੇ ਪ੍ਰੋਗਰਾਮ ਤੋਂ ਪਤਾ ਨਹੀਂ।
ਅੱਜ ਕੌਮ ਪੰਥ ਦੇ ਮਹਾਨ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਸਮੁੱਚਾ ਸਮਾਜ, ਸਮੁੱਚਾ ਪੰਥ ਬਹੁਤ ਸ਼ਰਧਾ ਤੇ ਭਾਵਨਾ ਨਾਲ ਮਨਾ ਰਿਹਾ। ਮੈਂ ਉਹਦੇ ਵਿੱਚ ਵੱਡਾ ਰੋਲ ਜਿਹੜਾ ਉਹ ਬਾਬਾ ਮੇਜਰ ਸਿੰਘ ਜੀ ਸੋਢੀ, ਜਿਹੜੇ ਤਰਨਾ ਦਲ ਦੇ ਮੁਖੀ ਸਾਹਿਬਾਨ ਨੇ, ਤੇ ਉਹਨਾਂ ਦੇ ਨਾਲ ਸਾਥੀ ਜਿੰਨੇ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨਾਂ ਦਾ ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਜਿੱਥੇ ਵਧਾਈ ਦਿੰਦਾ, ਉੱਥੇ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਦਾ ਬੜਾ ਵੱਡਾ ਸਹਿਯੋਗ ਹੁੰਦਾ। ਪ੍ਰਧਾਨ ਸਾਹਿਬ ਵੀ ਇੱਥੇ ਆ ਰਹੇ ਨੇ, ਚਾਵਲਾ ਸਾਹਿਬ ਬੈਠੇ, ਚੀਮਾ ਸਾਹਿਬ ਨੇ ਅੱਗੇ ਮੇਰੇ ਤੋਂ ਪਹਿਲਾਂ ਦੱਸਿਆ। ਤੇ ਕੌਮ ਦੇ ਸਮਾਜ ਦੇ ਵਿੱਚ ਬਹੁਤ ਵੱਡੀ ਇੱਕ ਲਹਿਰ ਬਣ ਰਹੀ ਆ ਜਾਗ੍ਰਿਤੀ ਦੀ, ਜਿਹੜਾ ਕਿ ਬਾਬਾ ਜੀਵਨ ਸਿੰਘ ਜੀ ਜੋ ਪੂਰਨੇ ਪਾ ਕੇ ਗਏ ਨੇ, ਜੋ ਸਮਾਜ ਨੂੰ, ਪੰਥ ਨੂੰ ਦੇ ਕੇ ਗਏ ਆ, ਉਹਦੀ ਵਿਰਾਸਤ ਸਮਝਣ ਦੀ ਹੁਣ ਉਹਨਾਂ ਲੋਕਾਂ ਨੂੰ ਥੋੜ੍ਹੀ ਜਾਗ੍ਰਿਤੀ ਆ ਰਹੀ ਆ ਵੀ ਅਸੀਂ ਉਹ ਪਾਸੇ ਨੂੰ ਤੁਰ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਗੁਰੂ ਨਾਲ ਜੁੜ ਕੇ ਤੇ ਉਹ ਪਰੰਪਰਾਵਾਂ ਜਿਹੜੀਆਂ ਸੀ ਗੁਰੂ ਸਾਹਿਬ ਦੇ ਵੇਲੇ ਦੀਆਂ ਜਾਂ ਸ਼ਹੀਦਾਂ ਦੇ ਵੇਲੇ ਦੀਆਂ, ਉਹਨਾਂ ਨੂੰ ਉਸ ਲੀਹਾਂ ਤੇ ਚੱਲਣ ਦੇ ਜਿਹੜੇ ਉਪਰਾਲੇ ਜਿਹੜੇ ਹੋ ਰਹੇ, ਮੈਂ ਸਮਝਦਾ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਸਮੁੱਚੀਆਂ ਜਥੇਬੰਦੀਆਂ ਨੂੰ, ਸਮੁੱਚੇ ਪੰਥ ਖਾਲਸਾ ਨੂੰ ਮੈਂ ਅਪੀਲ ਵੀ ਕਰਨੀ ਚਾਹੁੰਦਾ, ਬੇਨਤੀ ਵੀ ਕਰਨੀ ਚਾਹੁੰਦਾ ਕਿ ਇਕੱਠੇ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰੂ ਨਾਲ ਜੁੜਨ ਦੀ ਸਾਨੂੰ ਲੋੜ ਆ। ਆਪਾਂ ਇੱਥੇ ਜੁੜ ਕੇ ਜਿਹੜਾ ਉਹ ਜਿਹੜੇ ਗੁਰੂ ਸਾਹਿਬ ਦੇ ਮਿਸ਼ਨ ਸੀ, ਗੁਰੂ ਨਾਨਕ ਸਾਹਿਬ ਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਾਂ ਹੋਰ ਗੁਰੂ ਸਾਹਿਬਾਂ ਦਾ, ਉਹਨਾਂ ਨੂੰ ਪੂਰਾ ਕਰਨ ਵਾਸਤੇ, ਉਹਨਾਂ ਨੂੰ ਵਿਰਾਸਤ ਸਾਂਭਣ ਵਾਸਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਇਸ ਲਈ ਮੈਂ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।